ਕੀ ਪੰਜਾਬ ਪੁਲਿਸ ਨੇ ਥਾਣੇ ਦੇ ਵਿੱਚ ਕੁੱਟ-ਕੁੱਟ ਕੇ ਮੁੰਡਾ ਮਾਰ ਦਿੱਤਾ, ਉਸ ਤੋਂ ਬਾਅਦ ਹਫੜਾ ਤਫੜੀ ਦੇ ਵਿੱਚ ਹਸਪਤਾਲ ਲਿਆ ਕੇ ਉਹਨੂੰ ਇਹ ਕਹਿ ਦਿੱਤਾ ਕਿ ਹਾਰਟ ਅਟੈਕ ਆ ਗਿਆ? Sultanpur Lodhi ਦੇ ਵਿੱਚ ਖਲਾਰਾ ਪਿਆ ਹੋਇਆ ਬੀਤੇ ਦਿਨ ਤੋਂ, ਜਦੋਂ ਇੱਕ ਨੌਜਵਾਨ ਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੋ ਜਾਂਦੀ ਹੈ ਤੇ ਮਾਪੇ ਧਰਨੇ ਪ੍ਰਦਰਸ਼ਨ ਕਰਦੇ ਆ ਪੁਲਿਸ ਪ੍ਰਸ਼ਾਸਨ ਦੇ ਖਿਲਾਫ, ਪਿੰਡ ਦੀ ਪੰਚਾਇਤ ਦੇ ਖਿਲਾਫ। ਇਲਜ਼ਾਮ ਸਿੱਧੇ ਪੁਲਿਸ ਉੱਪਰ ਲੱਗਦੇ ਆ ਕਿ ਮੁੰਡੇ ਨੂੰ ਮਾਰ ਕੇ ਉਸ ਤੋਂ ਬਾਅਦ ਉਸ ਦੇ ਮੂੰਹ ਦੇ ਵਿੱਚ ਚਿੱਟਾ ਪਾਉਂਦੇ ਰਹੇ ਕਿ ਲੈ ਖਾ ਚਿੱਟਾ, ਲੈ ਖਾ ਚਿੱਟਾ। Ashu Aneja ਪੱਤਰਕਾਰ ਦੇ ਨਾਲ ਤੁਸੀਂ ਜੁੜ ਚੁੱਕੇ ਹੋ। Sultanpur Lodhi ਦਾ ਪਿੰਡ ਹੈ ਮਸੀਤਾ। ਮਸੀਤਾ ਪਿੰਡ ਦੇ ਇੱਕ ਨੌਜਵਾਨ ਦੀ ਦੀਵਾਲੀ ਤੋਂ ਪਹਿਲਾਂ ਮੌਤ ਹੋ ਜਾਂਦੀ ਹੈ। ਸਰਪੰਚ ਦਾ ਮੁੰਡਾ ਸੀ, ਤਾਂ ਆਸੇ-ਪਾਸੇ ਗੱਲਾਂ ਚੱਲਣ ਲੱਗ ਗਈਆਂ ਕਿ ਸਰਪੰਚ ਆਪਣੇ ਮੁੰਡੇ ਨੂੰ ਨਹੀਂ ਬਚਾ ਸਕਿਆ, ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੁੰਦੀ। ਜਿਸ ਤੋਂ ਬਾਅਦ ਪੁਲਿਸ ਦੋ ਵਿਅਕਤੀਆਂ ਨੂੰ ਇਸ ਦੇ ਵਿੱਚ ਨਾਮਜ਼ਦ ਕਰਨ ਦੀ ਕੋਸ਼ਿਸ਼ ਕਰਦੀ ਹੈ। ਉਸੇ ਪਿੰਡ ਦੇ ਦੋ ਨੌਜਵਾਨ, ਦੋ ਭਰਾ ਰਾਹੁਲ ਤੇ ਵੀਰਪਾਲ, ਕਹਿੰਦੇ ਉਹ ਵੀ ਥੋੜਾ ਬਹੁਤਾ ਨਸ਼ਾ ਪੱਤਾ ਕਰਦੇ ਸੀ। ਜਿਸ ਤੋਂ ਬਾਅਦ ਸਰਪੰਚ ਦੇ ਦਬਾਅ ਪਾਉਣ ਤੋਂ ਬਾਅਦ ਇਹਨਾਂ ਦੀ ਭਾਲ ਕੀਤੀ ਜਾਂਦੀ ਹੈ, ਪਰ ਇਹ ਪੁਲਿਸ ਨੂੰ ਨਹੀਂ ਲੱਭਦੇ। ਪਰ ਫਿਰ ਇਹ ਦੋਨਾਂ ਮੁੰਡਿਆਂ ਦੇ ਮਾਪੇ ਜੋ ਦੱਸਣ ਅਨੁਸਾਰ ਖੁਦ ਆ ਕੇ ਪੁਲਿਸ ਨੂੰ ਸੌਂਪ ਦਿੰਦੇ ਆ ਮੁੰਡੇ ਸ਼ੁੱਕਰਵਾਰ ਨੂੰ ਕਿ ਆ ਲਓ, ਤੁਸੀਂ ਜਿਹੜੀ ਪੁੱਛਗਿੱਛ ਕਰਨੀ ਹੈ ਕਰ ਲਓ। ਇਸੇ ਦੌਰਾਨ ਜੋ ਇਲਜ਼ਾਮ ਲੱਗਦੇ ਪੁਲਿਸ ਉੱਪਰ ਕਿ ਪੁਲਿਸ ਮੁੰਡਿਆਂ ਉੱਪਰ ਤਸ਼ੱਦਦ ਕਰਦੀ ਹੈ, ਬੁਰੀ ਤਰ੍ਹਾਂ ਉਹਨਾਂ ਦੀ ਕੁੱਟਮਾਰ ਥਾਣੇ ਦੇ ਵਿੱਚ ਕੀਤੀ ਜਾਂਦੀ Sultanpur Lodhi ਦੇ ਵਿੱਚ। ਜਿਸ ਤੋਂ ਬਾਅਦ ਇੱਕ ਮੁੰਡੇ ਦੀ ਪੁਲਿਸ ਕਸਟਡੀ ਦੇ ਵਿੱਚ, ਵੀਰਪਾਲ ਜਿਹੜਾ ਪੱਚੀ ਸਾਲਾਂ ਦਾ ਨੌਜਵਾਨ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਇਹ ਸਭ ਕੁਝ ਰਾਹੁਲ ਕਹਿੰਦੇ ਆਪਣੀਆਂ ਅੱਖਾਂ ਦੇ ਨਾਲ ਦੇਖ ਰਿਹਾ ਸੀਗਾ। ਮਰੇ ਮੁੰਡੇ ਦੇ ਮੂੰਹ ਦੇ ਵਿੱਚ ਚਿੱਟਾ ਪਾ ਰਹੀ ਸੀ, ਲੈ ਖਾ ਚਿੱਟਾ, ਲੈ ਖਾ ਚਿੱਟਾ। ਇਸ ਤਰੀਕੇ ਪੁਲਿਸ ਅਧਿਕਾਰੀ ਮੁਲਾਜ਼ਮ ਕਹਿ ਰਹੇ ਸੀ, ਜੋ ਰਾਹੁਲ ਇਲਜ਼ਾਮ ਲਾ ਰਿਹਾ, ਮਤਲਬ ਕਿ ਉਸ ਦਾ ਭਰਾ ਕਸਟਡੀ ਦੇ ਵਿੱਚ। ਉਸ ਤੋਂ ਬਾਅਦ ਇਸ ਮੁੰਡੇ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਲਿਆ ਕੇ ਸ਼ਨੀਵਾਰ ਮਾਪਿਆਂ ਨੂੰ ਫੋਨ ਕੀਤਾ ਜਾਂਦਾ, ਉਹਨਾਂ ਨਾਲ ਸੰਪਰਕ ਕੀਤਾ ਜਾਂਦਾ ਕਿ ਤੁਹਾਡੇ ਮੁੰਡੇ ਨੂੰ ਅਟੈਕ ਆਇਆ, ਹਸਪਤਾਲ ਆ ਜਾਓ। ਤਾਂ ਫਿਰ ਇਸ ਤੋਂ ਬਾਅਦ ਮਾਪੇ ਭੜਕ ਜਾਂਦੇ ਆ, ਧਰਨਾ ਪ੍ਰਦਰਸ਼ਨ ਕਰ ਦਿੰਦੇ ਆ, ਪੁਲਿਸ ਖਿਲਾਫ ਇਨਕੁਆਇਰੀ ਦੀ ਮੰਗ ਕਰਦੇ, ਜਾਂਚ ਦੀ ਮੰਗ ਕਰਦੇ ਆ। ਕਹਿੰਦੇ ਅਸੀਂ ਪੋਸਟਮਾਰਟਮ ਨਹੀਂ ਕਰਵਾਵਾਂਗੇ ਜਿੰਨਾ ਸਮਾਂ ਸਾਡੇ ਮੁੰਡੇ ਨੂੰ ਵਾਪਸ ਨਹੀਂ ਕੀਤਾ ਜਾਂਦਾ ਜਾਂ ਉਹਨਾਂ ਉੱਪਰ ਕਾਰਵਾਈ ਨਹੀਂ ਕੀਤੀ ਜਾਂਦੀ, ਕਿਉਂਕਿ ਰਾਹੁਲ ਦੇ ਅਨੁਸਾਰ ਜਿਹੜੇ ਮੁੰਡੇ ਨੂੰ ਥਾਣੇ ਰੱਖਿਆ ਗਿਆ ਸੀਗਾ ਉਸ ਦੀ ਕੁੱਟਮਾਰ ਕੱਲੀ ਪੁਲਿਸ ਨੇ ਨਹੀਂ ਕੀਤੀ, ਪੰਚਾਇਤ ਮਸੀਤਾ ਦੀ ਆ ਕੇ ਉੱਥੇ ਥਾਣੇ ਦੇ ਵਿੱਚ ਉਸ ਮੁੰਡੇ ਦੀ ਕੁੱਟਮਾਰ ਕਰਦੀ ਹੈ, ਉਸ ਦੇ ਉੱਪਰ ਤਸ਼ੱਦਦ ਕਰਦੀ ਹੈ, ਜਿਹੜਾ ਤਸ਼ੱਦਦ ਨਾ ਸਹਿੰਦਾ ਹੁੰਦਾ ਆਪਣੇ ਪ੍ਰਾਣ ਜਿਹੜਾ ਤਿਆਗ ਦਿੰਦਾ ਹੈ। ਜਿਸ ਤੋਂ ਬਾਅਦ ਪੁਲਿਸ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦੀ ਹੈ। ਇਸੇ ਦੇ ਚਲਦੇ ਉਸ ਨੂੰ ਅਫੜਾ ਤਫੜੀ ਦੇ ਵਿੱਚ ਹਸਪਤਾਲ ਲਿਜਾਇਆ ਜਾਂਦਾ ਤੇ ਉਸ ਤੋਂ ਅਗਲੇ ਦਿਨ ਮਾਪਿਆਂ ਨੂੰ ਸੰਪਰਕ ਕੀਤਾ ਜਾਂਦਾ। ਇਹ ਸਾਰੇ ਇਲਜ਼ਾਮ ਮਾਪਿਆਂ ਨੇ ਲਾਏ, ਪਰ ਹੁਣ ਇਸ ਦੇ ਅੰਦਰ ਦੀ ਕਹਾਣੀ ਕੀ ਹੈ, ਮੈਂ ਆਪਣੇ ਸੋਰਸਸ ਦੇ ਨਾਲ, ਆਪਣੇ ਜਾਣਕਾਰਾਂ ਦੇ ਨਾਲ ਉੱਥੇ ਗੱਲਬਾਤ ਕੀਤੀ।
ਤੇ ਦੱਸਿਆ ਕਿ ਇਹ ਤਿੰਨੇ ਜਿਹੜੇ ਮੁੰਡੇ ਹੈਗੇ, ਇਹ ਨਸ਼ੇ ਦੇ ਆਦੀ ਹੈ। ਤਿੰਨੇ ਮੁੰਡੇ ਨਸ਼ੇ ਦੇ ਆਦੀ ਹੈ ਤੇ ਇੱਕ ਦੂਜੇ ਦੀ ਬਾਹਾਂ ਦੇ ਵਿੱਚ, ਇੱਥੋਂ ਤੱਕ ਕਿ ਗੁਪਤ ਅੰਗਾਂ ਦੇ ਵਿੱਚ, ਜਦੋਂ ਕਹਿੰਦੇ ਨਾੜਾਂ ਖਤਮ ਹੋ ਜਾਂਦੀਆਂ, ਉਸ ਤੋਂ ਬਾਅਦ ਗੁਪਤ ਅੰਗਾਂ ਦੇ ਵਿੱਚ ਟੀਕੇ ਲਾਉਂਦੇ ਆ। ਤੇ ਇਹ ਮੁੰਡਿਆਂ ਨੇ ਸਰਪੰਚ ਦੇ ਮੁੰਡੇ ਦੀ ਗੁਪਤ ਨਾੜ ਦੇ ਵਿੱਚ ਟੀਕਾ ਲਾਇਆ, ਜਿਸ ਤੋਂ ਬਾਅਦ ਉਹ ਓਵਰਡੋਜ਼ ਕਰਕੇ ਉੱਥੇ ਹੀ ਮਰ ਗਿਆ। ਤਾਂ ਪੁਲਿਸ ਨੇ ਇਹਨਾਂ ਮੁੰਡਿਆਂ ਨੂੰ ਨਾਮਜ਼ਦ ਕੀਤਾ, ਇਹਨਾਂ ਨੂੰ ਚੱਕਿਆ। ਉਸ ਤੋਂ ਬਾਅਦ ਇਸ ਮੁੰਡੇ ਨੂੰ ਕਹਿੰਦੇ ਮਿਰਗੀ ਦਾ ਦੌਰਾ ਪਿਆ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਜਾ ਕੇ ਇਸ ਦੀ ਮੌਤ ਹੋ ਗਈ। ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਸਭ ਤੋਂ ਚੰਗੀ ਗੱਲ ਇਹ ਰਹੀ ਕਿ ਪੁਲਿਸ ਪ੍ਰਸ਼ਾਸਨ ਨੇ ਖੁਦ ਹੀ ਆਪਣੇ ਉੱਪਰ ਕੋਈ ਇਲਜ਼ਾਮ ਨਾ ਆਵੇ, ਖੁਦ ਹੀ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਲਿਖ ਕੇ ਦੇ ਦਿੱਤਾ ਕਿ ਇਸ ਮਾਮਲੇ ਦੀ ਜਾਂਚ ਕਰ ਲਈ ਜਾਵੇ, ਕਿਉਂਕਿ ਸਾਰਾ ਇਲਜ਼ਾਮ ਪੁਲਿਸ ਉੱਪਰ ਆ ਰਿਹਾ ਸੀ ਕਿ ਪੁਲਿਸੀਆ ਤਸ਼ੱਦਦ ਦੇ ਨਾਲ ਤੇ ਸਰਪੰਚਾਂ ਦੇ ਤਸ਼ੱਦਦ ਦੇ ਨਾਲ ਮੁੰਡੇ ਦੀ ਥਾਣੇ ਦੇ ਵਿੱਚ ਮੌਤ ਹੋ ਗਈ। ਜਿਸ ਤੋਂ ਬਾਅਦ ਹੁਣ ਜੁਡੀਸ਼ੀਅਲ ਮੈਜਿਸਟ੍ਰੇਟ ਸਾਹਮਣੇ ਸਾਰੇ ਬਿਆਨ ਦਰਜ ਕੀਤੇ ਗਏ। ਬਕਾਇਦਾ ਇਸ ਮਾਮਲੇ ਦੇ ਵਿੱਚ ਜੱਜ ਸਾਹਮਣੇ ਸਾਰੀਆਂ ਚੀਜ਼ਾਂ ਹੋਈਆਂ, ਮਾਜਰਾ ਕਰਵਾਇਆ ਗਿਆ, ਜਿਸ ਨੂੰ ਆਪਾਂ ਮੈਡੀਕਲ ਕਹਿੰਦੇ ਹਾਂ, ਜੱਜ ਸਾਹਮਣੇ ਮੈਡੀਕਲ ਕਰਵਾਇਆ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਇੱਕ ਰਿਪੋਰਟ ਆਉਣੀ ਬਾਕੀ ਹੈ, ਉਸ ਤੋਂ ਬਾਅਦ ਅਸਲੀ ਮੌਤ ਦਾ ਕਾਰਨ ਪਤਾ ਲੱਗੂਗਾ। ਪਰ ਅੰਗਾਂ ਦੇ ਉੱਪਰ ਕੋਈ ਬਹੁਤੇ ਨਿਸ਼ਾਨ ਸਰੀਰਕ ਨਹੀਂ ਦੇਖੇ ਰਹੇ ਦੇਖੇ ਗਏ, ਜੋ ਕਿ ਇਸ਼ਾਰਾ ਕਰਦੇ ਹੋਣ ਕਿ ਨੌਜਵਾਨ ਦੀ ਪੁਲਸੀਆ ਥਾਣੇ ਦੇ ਵਿੱਚ ਤਸ਼ੱਦਦ ਹੋਇਆ, ਪੁਲਸੀਆ ਥਾਣੇ ਦੇ ਵਿੱਚ ਕੁੱਟਮਾਰ ਹੋਈ। ਜਿਸ ਤੋਂ ਬਾਅਦ ਮਾਪਿਆਂ ਨੂੰ ਰਾਜੀ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਨੇ ਹੁਣ ਮੁੰਡੇ ਦਾ ਜਿਹੜਾ ਸੰਸਕਾਰ ਕਰਵਾ ਦਿੱਤਾ। ਇਸ ਤੋਂ ਬਾਅਦ ਉਹਨਾਂ ਪੰਚਾਇਤ ਮੈਂਬਰਾਂ ਦੇ ਖਿਲਾਫ ਮਾਮਲਾ ਜ਼ਰੂਰ ਦਰਜ ਕਰ ਲਿਆ ਜਿਨ੍ਹਾਂ ਨੇ ਇਹਨਾਂ ਨੂੰ ਨਾਮਜ਼ਦ ਕਰਵਾਇਆ ਸੀ, ਜਿਨ੍ਹਾਂ ਦੇ ਮੁੰਡੇ ਦੇ ਇਲਜ਼ਾਮ, ਕਤਲ ਦੇ ਇਲਜ਼ਾਮ ਇਹਨਾਂ ਉੱਪਰ ਲੱਗ ਰਹੇ ਸੀ। ਹੁਣ ਇਸ ਮਾਮਲੇ ਦੇ ਵਿੱਚ ਦੇਖਣਾ ਇਹ ਹੈ ਕਿ ਆਖਰਕਾਰ ਜਿਹੜੀ ਜੁਡੀਸ਼ੀਅਲ ਮੈਜਿਸਟ੍ਰੇਟ ਜਾਂਚ ਹੋਈ ਹੈ ਤੇ ਉਸ ਮੈਡੀਕਲ ਰਿਪੋਰਟ ਤੋਂ ਬਾਅਦ ਜਿਹੜੀ ਅਗਲੀ ਰਿਪੋਰਟ ਆਉਣੀ, ਉਸ ਦੇ ਵਿੱਚ ਕੀ ਵਾਕਿਆ ਹੀ ਇਸ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ ਜਾਂ ਮਿਰਗੀ ਦੇ ਦੌਰਾ ਪੈਣ ਨਾਲ ਕਰਕੇ ਮੌਤ ਹੋਈ ਹੈ ਜਾਂ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ। ਕਿਉਂਕਿ ਜੇਕਰ ਓਵਰਡੋਜ਼ ਦੇ ਨਾਲ ਮੌਤ ਹੋਈ ਹੈ ਤਾਂ ਸੁਭਾਵਿਕ ਤੌਰ ਤੇ ਸਵਾਲ ਇੱਥੇ ਪੁਲਿਸ ਪ੍ਰਸ਼ਾਸਨ ਉੱਪਰ ਇੱਕ ਵਾਰ ਫਿਰ ਤੋਂ ਖੜੇ ਹੋਣਗੇ ਕਿ ਤੁਹਾਡੀ ਕਸਟਡੀ ਦੇ ਵਿੱਚ ਕਿਸੇ ਨੌਜਵਾਨ ਨੇ ਓਵਰਡੋਜ਼ ਕਿਵੇਂ ਕਰ ਲਈ। ਤੇ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਜਾਂਚ ਦਾ ਵਿਸ਼ਾ ਹੈ। ਜੋ ਰਾਹੁਲ ਕਹਿ ਰਿਹਾ, ਮਤਲਬ ਕਿ ਇਸ ਦਾ ਸਾਥੀ ਭਰਾ ਕਹਿ ਰਿਹਾ, ਜੋ ਕਹਿ ਰਿਹਾ ਸੀ ਕਿ ਪੁਲਿਸੀਆ ਕੁੱਟ-ਕੁੱਟ ਕੇ ਉਸਦੇ ਮੂੰਹ ਦੇ ਵਿੱਚ ਚਿੱਟਾ ਪਾ ਰਹੇ ਸੀ ਕਿ ਲੈ ਖਾ ਚਿੱਟਾ। ਆਖਰਕਾਰ ਇਸ ਮਾਮਲੇ ਦੇ ਵਿੱਚ ਇੱਕ ਚੰਗੀ ਗੱਲ ਪੁਲਿਸ ਨੇ ਇਹੀ ਕੀਤੀ ਹੈ ਕਿ ਉਹਨਾਂ ਨੇ ਜਿਹੜੀ ਖੁਦ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਜਾਂਚ ਕਰਵਾਈ ਹੈ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਧੰਨਵਾਦ, ਬਣੇ ਰਹੋ ਪੱਤਰਕਾਰ Ashu Aneja ਦੇ ਨਾਲ।